ਦੇਖੋ, ਜਿਸ ਦਿਨ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਸੱਤਾ ਸੰਭਾਲੀ ਹੈ, ਲਾਅ ਐਂਡ ਆਰਡਰ ਦੀ ਸਥਿਤੀ ਬਦ ਤੋਂ ਬਦਤਰ ਹੁੰਦੀ ਜਾ ਰਹੀ। ਸਿੱਧੂ ਮੂਸੇਵਾਲੇ ਦੇ ਕਤਲ ਤੋਂ ਮੌਤ ਦਾ ਐਸਾ ਤਾਂਡਵ ਪੰਜਾਬ ਦੇ ਵਿੱਚ ਸ਼ੁਰੂ ਹੋਇਆ, ਵਪਾਰੀਆਂ ਦੇ ਕਤਲ, ਖਿਡਾਰੀਆਂ ਦੇ ਕਤਲ, ਤੇ ਅੱਜ ਪੰਜਾਬ ਦੇ ਇਹ ਹਾਲਾਤ ਨੇ ਕਿ ਅੱਗ ਵੱਧਦੀ ਵੱਧਦੀ ਆਮ ਆਦਮੀ ਪਾਰਟੀ ਦੇ ਘਰਾਂ ਤੱਕ ਪਹੁੰਚ ਗਈ। ਪਿਛਲੇ ਪੰਜ ਦਿਨਾਂ 'ਚ ਜਿਹੜੀਆਂ ਪੰਜਾਬ ਦੇ ਵਿੱਚ ਵੱਡੀਆਂ ਵਾਰਦਾਤਾਂ ਹੋਈਆਂ, ਉਹਨਾਂ 'ਚੋਂ ਇੱਕ ਵਾਰਦਾਤ ਹੈ ਆਮ ਆਦਮੀ ਪਾਰਟੀ ਦੇ ਆਪਣੇ ਸਰਪੰਚ ਦੇ ਸਿਰ 'ਚ ਗੋਲੀਆਂ ਮਾਰੀਆਂ, ਤੇ ਅੱਜ ਫਗਵਾੜੇ ਦੇ ਵਿੱਚ ਸਵੇਰੇ ਇੱਕ ਦੁਕਾਨ ਦੇ ਉੱਤੇ ਫਾਇਰਿੰਗ ਹੋਈ ਹੈ, ਬਾਰਾਂ ਰਾਉਂਡ ਫਾਇਰ ਚੱਲੇ ਨੇ। ਪਰ ਸਵਾਲ ਇਹ ਖੜਾ ਹੋ ਜਾਂਦਾ ਹੈ ਕਿ ਫਗਵਾੜੇ ਤਾਂ ਅੱਜ ਮੁੱਖ ਮੰਤਰੀ ਪੰਜਾਬ ਦਾ ਦੌਰਾ ਹੈ, ਔਰ ਜਿੱਥੇ ਮੁੱਖ ਮੰਤਰੀ ਨੇ ਜਾਣਾ ਹੁੰਦਾ, ਸਾਰਿਆਂ ਨੂੰ ਪਤਾ ਹੈ ਕਿ ਕਿੰਨਾ ਸੁਰੱਖਿਆ ਘੇਰਾ ਉੱਥੇ ਤੈਨਾਤ ਕੀਤਾ ਜਾਂਦਾ ਹੈ, ਆਲੇ ਦੁਆਲੇ ਚਾਰ ਪੰਜ ਜ਼ਿਲ੍ਹਿਆਂ ਦੀ ਪੁਲਿਸ ਲੱਗਦੀ ਹੈ। ਤੇ ਜੇ ਮੁੱਖ ਮੰਤਰੀ ਦੀ ਆਮਦ ਤੋਂ ਪਹਿਲਾਂ ਫਗਵਾੜੇ ਦੇ ਵਿੱਚ ਗੈਂਗਸਟਰ ਬਦਮਾਸ਼ ਇੰਨੇ ਬੇਖੌਫ ਨੇ ਕਿ ਬਾਰਾਂ ਰਾਉਂਡ ਗੋਲੀਆਂ ਦੇ ਫਾਇਰ ਕਰਕੇ ਭੱਜ ਜਾਂਦੇ ਨੇ, ਫਿਰ ਤਾਂ ਪੰਜਾਬ ਦਾ ਰੱਬ ਹੀ ਰਾਖਾ ਹੈ। ਉਰੇ ਪਹਿਲਾਂ ਵੀ ਅਸੀਂ ਦੇਖਿਆ ਕਿ ਕਿਸ ਤਰੀਕੇ ਥਾਣਿਆਂ ਦੇ ਉੱਤੇ ਗ੍ਰਨੇਡ ਗਿਰ ਰਹੇ ਨੇ, ਤੇ ਪੰਜਾਬ ਪੁਲਿਸ ਕਰ ਕੀ ਰਹੀ ਹੈ? ਪੰਜਾਬ ਪੁਲਿਸ ਜਿਹਦਾ ਪਰਮ ਧਰਮ ਹੈ ਨਾਗਰਿਕਾਂ ਨੂੰ ਸੁਰੱਖਿਆ ਪ੍ਰਦਾਨ ਕਰਨਾ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦੀ ਬਹਾਲੀ ਕਰਨਾ, ਉਹ ਤਾਂ ਪੋਲੀਟੀਕਲ ਵੈਂਡੇਟਾ ਦੀ ਜਿਹੜੀ ਇੱਕ ਪੋਲਿਟਿਕਸ ਹੈ ਉਹਦੇ ਚ ਰੁੱਝੀ ਹੈ। ਜਲੰਧਰ ਜਿਹੜਾ ਫਗਵਾੜੇ ਦੇ ਬਿਲਕੁਲ ਨਾਲ ਹੈ, ਜਲੰਧਰ ਦੀ ਪੁਲਿਸ ਇੰਨੀ ਜ਼ਿਆਦਾ ਮੁਸਤੈਦ ਹੈ ਆਮ ਆਦਮੀ ਪਾਰਟੀ ਦੇ ਇੰਨਾ ਕਹਿਣੇ ਚ ਹੈ ਕਿ ਜੋ ਦਿੱਲੀ ਦੀ ਵਿਧਾਨ ਸਭਾ ਦੇ ਅੰਦਰ ਹੋਇਆ, ਜੋ ਆਤਿਸ਼ੀ ਨੇ ਉੱਥੇ ਗੁਰੂ ਸਾਹਿਬਾਨਾਂ ਬਾਰੇ ਭੱਦੀ ਸ਼ਬਦਾਵਲੀ ਵਰਤੀ, ਉਹਦੇ ਤੇ ਤਾਂ ਜਲੰਧਰ ਦੀ ਪੁਲਿਸ ਨੇ ਪਰਚਾ ਦਰਜ ਕਰਤਾ, ਪਰ ਫਗਵਾੜੇ 'ਚ ਗੈਂਗਸਟਰ ਕਿੰਨੇ ਬੇਖੌਫ ਘੁੰਮ ਰਹੇ ਨੇ, ਉੱਥੇ ਗੋਲੀਆਂ ਚਲਾ ਰਹੇ ਨੇ ਔਰ ਮੁੱਖ ਮੰਤਰੀ ਨੇ ਉੱਥੇ ਪਹੁੰਚਣਾ ਹੈ, ਤੇ ਫਿਰ ਮੁੱਖ ਮੰਤਰੀ ਦੇ ਉੱਤੇ ਵੀ ਤਾਂ ਖਤਰਾ ਹੈ। ਇਹ ਕੋਈ ਰਾਜਨੀਤੀ ਦਾ ਇਕੱਲਾ ਸਵਾਲ ਨਹੀਂ। ਭਗਵੰਤ ਮਾਨ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਦੇ ਮੁੱਖ ਮੰਤਰੀ ਦੇ ਜਾਣ ਤੋਂ ਪਹਿਲਾਂ ਉੱਥੇ ਗੋਲੀਆਂ ਚੱਲ ਰਹੀਆਂ, ਤਾਂ ਮੁੱਖ ਮੰਤਰੀ ਸਾਹਿਬ ਤੁਹਾਡੀ ਜਾਨ ਵੀ ਖਤਰੇ 'ਚ ਹੈ। ਕਿਰਪਾ ਕਰਕੇ ਪੰਜਾਬ ਦੇ ਹਾਲਾਤਾਂ ਵੱਲ ਧਿਆਨ ਦਿੱਤਾ ਜਾਏ। ਪੰਜਾਬ ਦੇ ਵਿੱਚ ਜਿਹੜੀ ਬੇਲੋੜੀ ਸਿਆਸਤ ਹੈ, ਕਦੇ ਧਰਮ ਦੇ ਨਾਂ ਤੇ, ਕਦੇ ਪੋਲੀਟੀਕਲ ਵਿਰੋਧੀਆਂ ਦੇ ਉੱਤੇ ਪਰਚਿਆਂ ਦੇ ਨਾਂ ਤੇ, ਸਿਆਸੀ ਦੂਸ਼ਣਬਾਜ਼ੀ, ਤੂੰ ਤੂੰ ਮੈਂ ਮੈਂ ਦੇ ਨਾਂ ਤੇ, ਇਹ ਤੋਂ ਧਿਆਨ ਹਟਾਓ। ਪੰਜਾਬ ਇੱਕ ਬਾਰਡਰ ਸਟੇਟ ਹੈ। ਜੇ ਇੱਕ ਵਾਰੀ ਉਰੇ ਅੱਗ ਲੱਗੀ, ਜਿਹੜੀ ਕਿ ਸ਼ੁਰੂਆਤ ਹੋ ਚੁੱਕੀ ਹੈ, ਜਿਹੜਾ ਅੱਸੀ ਦੇ ਦਹਾਕੇ ਦਾ ਕਾਲਾ ਦੌਰ ਸੀ ਉਹ ਪੰਜਾਬ 'ਚ ਸ਼ੁਰੂ ਹੋ ਗਿਆ, ਕਿਉਂਕਿ ਹੁਣ ਤਾਂ ਆਪਾਂ ਇਹ ਦੇਖ ਰਹੇ ਹਾਂ ਕਿ ਮੇਲਿਆਂ ਦੇ ਵਿੱਚ ਜਾ ਕੇ ਸਿਰਾਂ 'ਚ ਗੋਲੀਆਂ ਮਾਰ ਕੇ ਲੋਕ ਭੱਜ ਜਾਂਦੇ ਨੇ, ਵਿਆਹਾਂ 'ਚ ਸਿਰਾਂ 'ਚ ਗੋਲੀਆਂ ਮਾਰ ਕੇ ਲੋਕ ਭੱਜ ਜਾਂਦੇ ਨੇ। ਇਹ ਜਿਹੇ ਹਾਲਾਤ ਤਾਂ ਅੱਸੀ ਦੇ ਦਹਾਕਿਆਂ 'ਚ ਪੰਜਾਬ ਦੇ ਸੀ, ਉਸੇ ਨੇਰੇ ਖੂਹ 'ਚ ਪੰਜਾਬ ਦੁਬਾਰਾ ਜਾ ਰਿਹਾ, ਤਾਂ ਹੀ ਇੰਡਸਟਰੀ ਉਰੋਂ ਭੱਜ ਰਹੀ ਹੈ, ਕਿਉਂਕਿ ਕੋਈ ਇੰਡਸਟਰੀਲਿਸਟ ਕਿਉਂ ਚਾਹੂਗਾ ਕਿ ਮੈਂ ਕਰੋੜਾਂ ਰੁਪਈਆ ਲਾਵਾਂ ਜਿੱਥੇ ਰੋਜ਼ ਫਿਰੌਤੀ ਦੀ ਕਾਲ ਆਉਂਦੀ ਹੈ, ਫਿਰੌਤੀ ਨਾ ਦੇਣ ਤੇ ਉਰੇ ਕਤਲ ਹੋ ਜਾਂਦੇ ਨੇ। ਸੋ ਇਹ ਜਿਹੜੇ ਪੰਜਾਬ ਜਿਹੜੇ ਹਾਲਾਤਾਂ 'ਚ ਪਹੁੰਚਿਆ, ਇਹਦੀ ਜ਼ਿੰਮੇਵਾਰੀ ਸਰਕਾਰ ਲਵੇ। ਸਰਕਾਰ ਦਾ ਜਿਹੜਾ ਇੱਕ ਸਾਲ ਦਾ ਸਮਾਂ ਬਚਿਆ, ਸਰਕਾਰ ਸੁਨਿਸ਼ਚਿਤ ਕਰੇ ਕਿ ਜਿਹੜੇ ਬਾਨਵੇਂ ਐਮਐਲਏ ਲੋਕਾਂ ਨੇ ਜਿਤਾਏ ਨੇ, ਉਹ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰੋ। ਜੋ ਡਰੱਗ ਦੇ ਉੱਤੇ ਸਵਾਲ ਹੈ ਉਹਦਾ ਜਵਾਬ ਦਿਓ।
ਜੋ ਕਰਜ਼ਾ ਪੰਜਾਬ ਦੇ ਸਿਰ ਸਾਢੇ ਚਾਰ ਲੱਖ ਕਰੋੜ ਚੜਿਆ, ਉਹਦੇ ਤੇ ਜਵਾਬ ਦਿਓ। ਇਹ ਜਿਹੜਾ ਆਪਾਂ ਕੱਲਾ ਇੱਕੋ ਸਿਆਸਤ ਫੜ ਲਈ ਹੈ ਕਿ ਵਿਰੋਧੀ ਧਿਰਾਂ ਨੂੰ, ਵਿਰੋਧੀ ਧਿਰਾਂ ਦੇ ਲੀਡਰਾਂ ਨੂੰ ਟਾਰਗੇਟ ਕਰਨਾ, ਇਹਦੇ 'ਚ ਪੰਜਾਬ ਦਾ ਨੁਕਸਾਨ ਹੋ ਰਿਹਾ, ਇਹ 'ਚ ਪੰਜਾਬ ਦੀ ਕੋਈ ਭਲਾਈ ਨਹੀਂ। ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਵਿਗੜਦਾ ਜਾ ਰਿਹਾ, ਇਹਦੇ ਵੱਲ ਪੰਜਾਬ ਦੀ ਸਰਕਾਰ ਧਿਆਨ ਦੇਵੇ। ਦੇਖੋ, ਜਿਸ ਦਿਨ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਸੱਤਾ ਸੰਭਾਲੀ ਹੈ, ਲਾਅ ਐਂਡ ਆਰਡਰ ਦੀ ਸਥਿਤੀ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਸਿੱਧੂ ਮੂਸੇਵਾਲੇ ਦੇ ਕਤਲ ਤੋਂ ਮੌਤ ਦਾ ਐਸਾ ਤਾਂਡਵ ਪੰਜਾਬ ਦੇ ਵਿੱਚ ਸ਼ੁਰੂ ਹੋਇਆ, ਵਪਾਰੀਆਂ ਦੇ ਕਤਲ, ਖਿਡਾਰੀਆਂ ਦੇ ਕਤਲ, ਤੇ ਅੱਜ ਪੰਜਾਬ ਦੇ ਇਹ ਹਾਲਾਤ ਨੇ ਕਿ ਅੱਗ ਵੱਧਦੀ ਵੱਧਦੀ ਆਮ ਆਦਮੀ ਪਾਰਟੀ ਦੇ ਘਰਾਂ ਤੱਕ ਪਹੁੰਚ ਗਈ। ਪਿਛਲੇ ਪੰਜ ਦਿਨਾਂ 'ਚ ਜਿਹੜੀਆਂ ਪੰਜਾਬ ਦੇ ਵਿੱਚ ਵੱਡੀਆਂ ਵਾਰਦਾਤਾਂ ਹੋਈਆਂ, ਉਹਨਾਂ 'ਚੋਂ ਇੱਕ ਵਾਰਦਾਤ ਹੈ ਆਮ ਆਦਮੀ ਪਾਰਟੀ ਦੇ ਆਪਣੇ ਸਰਪੰਚ ਦੇ ਸਿਰ 'ਚ ਗੋਲੀਆਂ ਮਾਰੀਆਂ, ਤੇ ਅੱਜ ਫਗਵਾੜੇ ਦੇ ਵਿੱਚ ਸਵੇਰੇ ਇੱਕ ਦੁਕਾਨ ਦੇ ਉੱਤੇ ਫਾਇਰਿੰਗ ਹੋਈ ਹੈ, ਬਾਰਾਂ ਰਾਉਂਡ ਫਾਇਰ ਚੱਲੇ ਨੇ। ਪਰ ਸਵਾਲ ਇਹ ਖੜਾ ਹੋ ਜਾਂਦਾ ਕਿ ਫਗਵਾੜੇ ਤਾਂ ਅੱਜ ਮੁੱਖ ਮੰਤਰੀ ਪੰਜਾਬ ਦਾ ਦੌਰਾ ਹੈ, ਔਰ ਜਿੱਥੇ ਮੁੱਖ ਮੰਤਰੀ ਨੇ ਜਾਣਾ ਹੁੰਦਾ ਸਾਰਿਆਂ ਨੂੰ ਪਤਾ ਹੈ ਕਿ ਕਿੰਨਾ ਸੁਰੱਖਿਆ ਘੇਰਾ ਉੱਥੇ ਤੈਨਾਤ ਕੀਤਾ ਜਾਂਦਾ ਹੈ, ਆਲੇ ਦੁਆਲੇ ਚਾਰ ਪੰਜ ਜ਼ਿਲ੍ਹਿਆਂ ਦੀ ਪੁਲਿਸ ਲੱਗਦੀ ਹੈ। ਤੇ ਜੇ ਮੁੱਖ ਮੰਤਰੀ ਦੀ ਆਮਦ ਤੋਂ ਪਹਿਲਾਂ ਫਗਵਾੜੇ ਦੇ ਵਿੱਚ ਗੈਂਗਸਟਰ ਬਦਮਾਸ਼ ਇੰਨੇ ਬੇਖੌਫ ਨੇ ਕਿ ਬਾਰਾਂ ਰਾਉਂਡ ਗੋਲੀਆਂ ਦੇ ਫਾਇਰ ਕਰਕੇ ਭੱਜ ਜਾਂਦੇ ਨੇ, ਫਿਰ ਤਾਂ ਪੰਜਾਬ ਦਾ ਰੱਬ ਹੀ ਰਾਖਾ ਹੈ। ਉਰੇ ਪਹਿਲਾਂ ਵੀ ਅਸੀਂ ਦੇਖਿਆ ਕਿ ਕਿਸ ਤਰੀਕੇ ਥਾਣਿਆਂ ਦੇ ਉੱਤੇ ਗ੍ਰਨੇਡ ਗਿਰ ਰਹੇ ਨੇ, ਤੇ ਪੰਜਾਬ ਪੁਲਿਸ ਕਰ ਕੀ ਰਹੀ ਹੈ? ਪੰਜਾਬ ਪੁਲਿਸ ਜਿਹਦਾ ਪਰਮ ਧਰਮ ਹੈ ਨਾਗਰਿਕਾਂ ਨੂੰ ਸੁਰੱਖਿਆ ਪ੍ਰਦਾਨ ਕਰਨਾ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦੀ ਬਹਾਲੀ ਕਰਨਾ, ਉਹ ਤਾਂ ਪੋਲੀਟੀਕਲ ਵੈਂਡੇਟਾ ਦੀ ਜਿਹੜੀ ਇੱਕ ਪੋਲਿਟਿਕਸ ਹੈ ਉਹਦੇ ਚ ਰੁੱਝੀ ਹੈ। ਜਲੰਧਰ ਜਿਹੜਾ ਫਗਵਾੜੇ ਦੇ ਬਿਲਕੁਲ ਨਾਲ ਹੈ, ਜਲੰਧਰ ਦੀ ਪੁਲਿਸ ਇੰਨੀ ਜ਼ਿਆਦਾ ਮੁਸਤੈਦ ਹੈ ਆਮ ਆਦਮੀ ਪਾਰਟੀ ਦੇ ਇੰਨਾ ਕਹਿਣੇ ਚ ਹੈ ਕਿ ਜੋ ਦਿੱਲੀ ਦੀ ਵਿਧਾਨ ਸਭਾ ਦੇ ਅੰਦਰ ਹੋਇਆ, ਜੋ ਆਤਿਸ਼ੀ ਨੇ ਉੱਥੇ ਗੁਰੂ ਸਾਹਿਬਾਨਾਂ ਬਾਰੇ ਭੱਦੀ ਸ਼ਬਦਾਵਲੀ ਵਰਤੀ, ਉਹਦੇ ਤੇ ਤਾਂ ਜਲੰਧਰ ਦੀ ਪੁਲਿਸ ਨੇ ਪਰਚਾ ਦਰਜ ਕਰਤਾ, ਪਰ ਫਗਵਾੜੇ 'ਚ ਗੈਂਗਸਟਰ ਕਿੰਨੇ ਬੇਖੌਫ ਘੁੰਮ ਰਹੇ ਨੇ, ਉੱਥੇ ਗੋਲੀਆਂ ਚਲਾ ਰਹੇ ਨੇ ਔਰ ਮੁੱਖ ਮੰਤਰੀ ਨੇ ਉੱਥੇ ਪਹੁੰਚਣਾ ਹੈ, ਤੇ ਫਿਰ ਮੁੱਖ ਮੰਤਰੀ ਦੇ ਉੱਤੇ ਵੀ ਤਾਂ ਖਤਰਾ ਹੈ। ਇਹ ਕੋਈ ਰਾਜਨੀਤੀ ਦਾ ਇਕੱਲਾ ਸਵਾਲ ਨਹੀਂ। ਭਗਵੰਤ ਮਾਨ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਦੇ ਮੁੱਖ ਮੰਤਰੀ ਦੇ ਜਾਣ ਤੋਂ ਪਹਿਲਾਂ ਉੱਥੇ ਗੋਲੀਆਂ ਚੱਲ ਰਹੀਆਂ, ਤਾਂ ਮੁੱਖ ਮੰਤਰੀ ਸਾਹਿਬ ਤੁਹਾਡੀ ਜਾਨ ਵੀ ਖਤਰੇ 'ਚ ਹੈ। ਕਿਰਪਾ ਕਰਕੇ ਪੰਜਾਬ ਦੇ ਹਾਲਾਤਾਂ ਵੱਲ ਧਿਆਨ ਦਿੱਤਾ ਜਾਏ। ਪੰਜਾਬ ਦੇ ਵਿੱਚ ਜਿਹੜੀ ਬੇਲੋੜੀ ਸਿਆਸਤ ਹੈ, ਕਦੇ ਧਰਮ ਦੇ ਨਾਂ ਤੇ, ਕਦੇ ਪੋਲੀਟੀਕਲ ਵਿਰੋਧੀਆਂ ਦੇ ਉੱਤੇ ਪਰਚਿਆਂ ਦੇ ਨਾਂ ਤੇ, ਸਿਆਸੀ ਦੂਸ਼ਣਬਾਜ਼ੀ ਤੂੰ ਤੂੰ ਮੈਂ ਮੈਂ ਦੇ ਨਾਂ ਤੇ, ਇਹ ਤੋਂ ਧਿਆਨ ਹਟਾਓ। ਪੰਜਾਬ ਇੱਕ ਬਾਰਡਰ ਸਟੇਟ ਹੈ। ਜੇ ਇੱਕ ਵਾਰੀ ਉਰੇ ਅੱਗ ਲੱਗੀ, ਜਿਹੜੀ ਕਿ ਸ਼ੁਰੂਆਤ ਹੋ ਚੁੱਕੀ ਹੈ, ਜਿਹੜਾ ਅੱਸੀ ਦੇ ਦਹਾਕੇ ਦਾ ਕਾਲਾ ਦੌਰ ਸੀ ਉਹ ਪੰਜਾਬ 'ਚ ਸ਼ੁਰੂ ਹੋ ਗਿਆ, ਕਿਉਂਕਿ ਹੁਣ ਤਾਂ ਆਪਾਂ ਇਹ ਦੇਖ ਰਹੇ ਹਾਂ ਕਿ ਮੇਲਿਆਂ ਦੇ ਵਿੱਚ ਜਾ ਕੇ ਸਿਰਾਂ 'ਚ ਗੋਲੀਆਂ ਮਾਰ ਕੇ ਲੋਕ ਭੱਜ ਜਾਂਦੇ ਨੇ, ਵਿਆਹਾਂ 'ਚ ਸਿਰਾਂ 'ਚ ਗੋਲੀਆਂ ਮਾਰ ਕੇ ਲੋਕ ਭੱਜ ਜਾਂਦੇ ਨੇ। ਇਹ ਜਿਹੇ ਹਾਲਾਤ ਤਾਂ ਅੱਸੀ ਦੇ ਦਹਾਕਿਆਂ 'ਚ ਪੰਜਾਬ ਦੇ ਸੀ। ਉਸੇ ਨੇਰੇ ਖੂਹ 'ਚ ਪੰਜਾਬ ਦੁਬਾਰਾ ਜਾ ਰਿਹਾ, ਤਾਂ ਹੀ ਇੰਡਸਟਰੀ ਉਰੋਂ ਭੱਜ ਰਹੀ ਹੈ, ਕਿਉਂਕਿ ਕੋਈ ਇੰਡਸਟਰੀਲਿਸਟ ਕਿਉਂ ਚਾਹੂਗਾ ਕਿ ਮੈਂ ਕਰੋੜਾਂ ਰੁਪਈਆ ਲਾਵਾਂ ਜਿੱਥੇ ਰੋਜ਼ ਫਿਰੌਤੀ ਦੀ ਕਾਲ ਆਉਂਦੀ ਹੈ, ਫਿਰੌਤੀ ਨਾ ਦੇਣ ਤੇ ਉਰੇ ਕਤਲ ਹੋ ਜਾਂਦੇ ਨੇ। ਸੋ ਇਹ ਜਿਹੜੇ ਪੰਜਾਬ ਜਿਹੜੇ ਹਾਲਾਤਾਂ 'ਚ ਪਹੁੰਚਿਆ, ਇਹਦੀ ਜ਼ਿੰਮੇਵਾਰੀ ਸਰਕਾਰ ਲਵੇ।
ਸਰਕਾਰ ਦਾ ਜਿਹੜਾ ਇੱਕ ਸਾਲ ਦਾ ਸਮਾਂ ਬਚਿਆ, ਸਰਕਾਰ ਸੁਨਿਸ਼ਚਿਤ ਕਰੇ ਕਿ ਜਿਹੜੇ ਬਾਨਵੇਂ ਐਮਐਲਏ ਲੋਕਾਂ ਨੇ ਜਿਤਾਏ ਨੇ, ਉਹ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰੋ। ਜੋ ਡਰੱਗ ਦੇ ਉੱਤੇ ਸਵਾਲ ਹੈ, ਉਹਦਾ ਜਵਾਬ ਦਿਓ। ਜੋ ਕਰਜ਼ਾ ਪੰਜਾਬ ਦੇ ਸਿਰ ਸਾਢੇ ਚਾਰ ਲੱਖ ਕਰੋੜ ਚੜਿਆ, ਉਹਦੇ ਤੇ ਜਵਾਬ ਦਿਓ। ਇਹ ਜਿਹੜਾ ਆਪਾਂ ਕੱਲਾ ਇੱਕੋ ਸਿਆਸਤ ਫੜ ਲਈ ਹੈ ਕਿ ਵਿਰੋਧੀ ਧਿਰਾਂ ਨੂੰ, ਵਿਰੋਧੀ ਧਿਰਾਂ ਦੇ ਲੀਡਰਾਂ ਨੂੰ ਟਾਰਗੇਟ ਕਰਨਾ, ਇਹਦੇ 'ਚ ਪੰਜਾਬ ਦਾ ਨੁਕਸਾਨ ਹੋ ਰਿਹਾ। ਇਹ 'ਚ ਪੰਜਾਬ ਦੀ ਕੋਈ ਭਲਾਈ ਨਹੀਂ। ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਵਿਗੜਦਾ ਜਾ ਰਿਹਾ, ਇਹਦੇ ਵੱਲ ਪੰਜਾਬ ਦੀ ਸਰਕਾਰ ਧਿਆਨ ਦੇਵੇ।